ਆਉਣ ਵਾਲੀ 27 ਅਪ੍ਰੈਲ ਨੂੰ ਸਮਲਿੰਗ ਭੋਗੀਆਂ ਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਕਰ ਕਮਲਾਂ ਦੁਆਰਾ ਵਸਾਈ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇੱਕ ਆਪਣੀ ਰੈਲੀ ਕੱਢਣੀ ਹੈ। ਕਾਹਦੇ ਵਾਸਤੇ? ਕਿ ਸਾਨੂੰ ਸਮਲਿੰਗੀਆਂ ਨੂੰ ਇੱਕ ਦੂਜੇ ਦੇ ਨਾਲ ਵਿਆਹ ਕਰਾਉਣ ਦੀ ਇਜਾਜ਼ਤ ਦਿੱਤੀ ਜਾਵੇ। ਮੈਂ ਸਰਕਾਰ ਤੇ ਪ੍ਰਸ਼ਾਸਨ ਨੂੰ ਆਪਣੇ ਵੱਲੋਂ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਕਿ ਇਸ ਗੰਦੇ ਮਾਰਚ ਨੂੰ ਰੋਕਿਆ ਜਾਵੇ। ਜੇ ਨਾ ਰੋਕਿਆ ਗਿਆ ਤੇ ਜਿਹੜਾ ਖੂਨ ਖਰਾਬਾ ਹੋਵੇਗਾ, ਉਹਦੇ ਜ਼ਿੰਮੇਵਾਰ ਮੌਕੇ ਦਾ ਪ੍ਰਸ਼ਾਸਨ ਅਤੇ ਸਰਕਾਰ ਹੋਵੇਗੀ। ਗੁਰਮੁਖੋ, ਆਪ ਜੀ ਨੂੰ ਯਾਦ ਹੋਵੇ, ਇਹ ਨਗਰੀ, ਇਹ ਸ਼ਹਿਰ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਵਸਾਇਆ ਹੈ। ਇਹਨੂੰ ਪਵਿੱਤਰ ਦਰਜਾ ਦੇਣ ਦੇ ਸਬੰਧ ਵਿੱਚ ਅਨੇਕਾਂ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਪਰ ਇਹ ਗੰਦੀ ਹਰਕਤ ਕਦੇ ਵਾਸਤੇ ਨਹੀਂ ਹੋਣ ਦੇਵਾਂਗੇ। ਮੈਂ ਜਿਹੜੇ ਇਹ ਸਮਲਿੰਗ ਭੋਗੀ ਆ, ਜੇ ਤੁਸੀਂ ਆਪਣੇ ਵਿੱਚ ਵਿਆਹ ਕਰਾਉਣ ਦੀ ਇਜਾਜ਼ਤ ਲੈਣੀ ਆ, ਸੈਸ਼ਨ ਕੋਰਟ ਵਿੱਚ ਜਾਓ, ਹਾਈ ਕੋਰਟ ਵਿੱਚ ਜਾਓ, ਸੁਪਰੀਮ ਕੋਰਟ ਵਿੱਚ ਜਾਓ। ਇਹ ਕੋਰਟਾਂ ਦੇ ਮਸਲੇ ਆ, ਇਹ ਮਾਰਚਾਂ ਦੇ ਮਸਲੇ ਨਹੀਂ। ਪਰ ਮੈਂ ਤੁਹਾਨੂੰ ਚੇਤਾਵਨੀ ਵੀ ਦਿੰਦਾ, ਜੇਕਰ ਤੁਸੀਂ ਇਹ ਗਲਤ ਹਰਕਤ ਕੀਤੀ, ਆਪਣੀ ਕਰਤੂਤ ਤੋਂ ਬਾਜ ਨਾ ਆਏ, ਜੇਕਰ 27 ਤਰੀਕ ਨੂੰ, ਆਉਣ ਵਾਲੀ 27 ਅਪ੍ਰੈਲ ਨੂੰ ਤੁਸੀਂ ਇਹ ਗੰਦੀ ਹਰਕਤ ਕਰਕੇ ਆਪਣੀ ਰੈਲੀ ਜਾਂ ਆਪਣਾ ਮਾਰਚ ਕੱਢਿਆ, ਅਸੀਂ ਤੁਹਾਡੀ ਛਿੱਤਰ ਪਰੇਡ ਉਹ ਕਰਾਂਗੇ ਜਿਹੜਾ ਦੁਨੀਆ ਦੇ ਲੋਕ ਵੇਖਣਗੇ। ਫੇਰ ਨਾ ਆਖਿਓ ਕਿ ਸਾਡੇ ਨਾਲ ਵਧੀਕੀ ਹੋਈ ਆ। ਅਸੀਂ ਕਿਸੇ ਹੱਦ ਤੱਕ, ਕਿਸੇ ਕੀਮਤ ਤੱਕ ਸਮਲਿੰਗ ਭੋਗੀਆਂ ਦੀ ਜਿਹੜੀ ਇਹ ਰੈਲੀ ਆ, ਜਿਹੜਾ ਇਹ ਮਾਰਚ ਆ, ਇਹਨੂੰ ਨਹੀਂ ਹੋਣ ਦੇਵਾਂਗੇ। ਦੁਬਾਰਾ ਫੇਰ ਮੈਂ ਆਪਣੇ ਵੱਲੋਂ ਸਰਕਾਰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਸ ਗੰਦੀ ਹਰਕਤ ਨੂੰ ਪਾਵਨ ਪਵਿੱਤਰ ਇਸ ਸ਼ਹਿਰ ਦੇ ਵਿੱਚ ਨਾ ਹੋਣ ਦਿੱਤਾ ਜਾਵੇ। ਪਰ ਜੇਕਰ ਇਹਨਾਂ ਨੇ ਇਹ ਆਪਣੀ ਰੈਲੀ ਕੀਤੀ ਤੇ ਸਮਲਿੰਗ ਭੋਗੀਆਂ ਦਾ ਉਹੀ ਛਿੱਤਰ ਪਰੇਡ ਕਰਾਂਗੇ ਜਿਹੜਾ ਦੁਨੀਆ ਦੇ ਲੋਕ ਵੇਖਣਗੇ। ਇਹ ਮੇਰੀ ਬੇਨਤੀ ਸਾਰਿਆਂ ਨੇ, ਪ੍ਰਸ਼ਾਸਨ ਨੇ, ਸਰਕਾਰ ਨੇ ਪ੍ਰਵਾਨ ਕਰਨੀ, ਇਹਨੂੰ ਰੋਕਿਆ ਜਾਵੇ। ਜੇ ਨਾ ਰੋਕਿਆ ਤੇ ਜੇਕਰ ਖੂਨ ਖਰਾਬਾ ਹੋਇਆ, ਇਹਦਾ ਜ਼ਿੰਮੇਵਾਰ ਮੌਕੇ ਦਾ ਪ੍ਰਸ਼ਾਸਨ ਅਤੇ ਸਰਕਾਰ ਹੋਵੇਗੀ। ਦੁਬਾਰਾ ਫੇਰ ਮੈਂ ਬੇਨਤੀ ਕਰਦਾ ਸਮਲਿੰਗ ਭੋਗੀਆਂ ਨੂੰ ਕਿ ਜੇਕਰ ਤੁਸੀਂ ਇਹ ਭੈੜੀ ਹਰਕਤ ਕੀਤੀ ਤੇ ਤੁਹਾਡੀ ਛਿੱਤਰ ਪਰੇਡ ਉਹ ਕਰਾਂਗੇ ਜਿਹੜੇ ਤੁਸੀਂ ਯਾਦ ਰੱਖੋਗੇ। ਆਉਣ ਵਾਲੇ 27 ਅਪ੍ਰੈਲ ਨੂੰ ਸਮਲਿੰਗ ਭੋਗੀਆਂ ਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਕਰ ਕਮਲਾਂ ਦੁਆਰਾ ਵਸਾਈ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇੱਕ ਆਪਣੀ ਰੈਲੀ ਕੱਢਣੀ ਹੈ। ਕਾਹਦੇ ਵਾਸਤੇ? ਕਿ ਸਾਨੂੰ ਸਮਲਿੰਗੀਆਂ ਨੂੰ ਇੱਕ ਦੂਜੇ ਦੇ ਨਾਲ ਵਿਆਹ ਕਰਾਉਣ ਦੀ ਇਜਾਜ਼ਤ ਦਿੱਤੀ ਜਾਵੇ। ਮੈਂ ਸਰਕਾਰ ਤੇ ਪ੍ਰਸ਼ਾਸਨ ਨੂੰ ਆਪਣੇ ਵੱਲੋਂ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਕਿ ਇਸ ਗੰਦੇ ਮਾਰਚ ਨੂੰ ਰੋਕਿਆ ਜਾਵੇ। ਜੇ ਨਾ ਰੋਕਿਆ ਗਿਆ ਤੇ ਜਿਹੜਾ ਖੂਨ ਖਰਾਬਾ ਹੋਵੇਗਾ, ਉਹਦੇ ਜ਼ਿੰਮੇਵਾਰ ਮੌਕੇ ਦਾ ਪ੍ਰਸ਼ਾਸਨ ਅਤੇ ਸਰਕਾਰ ਹੋਵੇਗੀ। ਗੁਰਮੁਖੋ, ਆਪ ਜੀ ਨੂੰ ਯਾਦ ਹੋਵੇ, ਇਹ ਨਗਰੀ, ਇਹ ਸ਼ਹਿਰ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਵਸਾਇਆ ਹੈ। ਇਹਨੂੰ ਪਵਿੱਤਰ ਦਰਜਾ ਦੇਣ ਦੇ ਸਬੰਧ ਵਿੱਚ ਅਨੇਕਾਂ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਪਰ ਇਹ ਗੰਦੀ ਹਰਕਤ ਕਦੇ ਵਾਸਤੇ ਨਹੀਂ ਹੋਣ ਦੇਵਾਂਗੇ। ਮੈਂ ਜਿਹੜੇ ਇਹ ਸਮਲਿੰਗ ਭੋਗੀ ਆ, ਜੇ ਤੁਸੀਂ ਆਪਣੇ ਵਿੱਚ ਵਿਆਹ ਕਰਾਉਣ ਦੀ ਇਜਾਜ਼ਤ ਲੈਣੀ ਆ, ਸੈਸ਼ਨ ਕੋਰਟ ਵਿੱਚ ਜਾਓ, ਹਾਈ ਕੋਰਟ ਵਿੱਚ ਜਾਓ, ਸੁਪਰੀਮ ਕੋਰਟ ਵਿੱਚ ਜਾਓ। ਇਹ ਕੋਰਟਾਂ ਦੇ ਮਸਲੇ ਆ, ਇਹ ਮਾਰਚਾਂ ਦੇ ਮਸਲੇ ਨਹੀਂ। ਪਰ ਮੈਂ ਤੁਹਾਨੂੰ ਚੇਤਾਵਨੀ ਵੀ ਦਿੰਦਾ, ਜੇਕਰ ਤੁਸੀਂ ਇਹ ਗਲਤ ਹਰਕਤ ਕੀਤੀ, ਆਪਣੀ ਕਰਤੂਤ ਤੋਂ ਬਾਜ਼ ਨਾ ਆਏ, ਜੇਕਰ 27 ਤਰੀਕ ਨੂੰ, ਆਉਣ ਵਾਲੀ 27 ਅਪ੍ਰੈਲ ਨੂੰ ਤੁਸੀਂ ਇਹ ਗੰਦੀ ਹਰਕਤ ਕਰਕੇ ਆਪਣੀ ਰੈਲੀ ਜਾਂ ਆਪਣਾ ਮਾਰਚ ਕੱਢਿਆ, ਅਸੀਂ ਤੁਹਾਡੀ ਛਿੱਤਰ ਪਰੇਡ ਉਹ ਕਰਾਂਗੇ ਜਿਹੜਾ ਦੁਨੀਆ ਦੇ ਲੋਕ ਵੇਖਣਗੇ। ਫੇਰ ਨਾ ਆਖਿਓ ਕਿ ਸਾਡੇ ਨਾਲ ਵਧੀਕੀ ਹੋਈ ਆ। ਅਸੀਂ ਕਿਸੇ ਹੱਦ ਤੱਕ, ਕਿਸੇ ਕੀਮਤ ਤੱਕ ਸਮਲਿੰਗ ਭੋਗੀਆਂ ਦੀ ਜਿਹੜੀ ਇਹ ਰੈਲੀ ਆ, ਜਿਹੜਾ ਇਹ ਮਾਰਚ ਆ, ਇਹਨੂੰ ਨਹੀਂ ਹੋਣ ਦੇਵਾਂਗੇ। ਦੁਬਾਰਾ ਫੇਰ ਮੈਂ ਆਪਣੇ ਵੱਲੋਂ ਸਰਕਾਰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਸ ਗੰਦੀ ਹਰਕਤ ਨੂੰ ਪਾਵਨ ਪਵਿੱਤਰ ਇਸ ਸ਼ਹਿਰ ਦੇ ਵਿੱਚ ਨਾ ਹੋਣ ਦਿੱਤਾ ਜਾਵੇ। ਪਰ ਜੇਕਰ ਇਹਨਾਂ ਨੇ ਇਹ ਆਪਣੀ ਰੈਲੀ ਕੀਤੀ ਤੇ ਸਮਲਿੰਗ ਭੋਗੀਆਂ ਦਾ ਉਹੀ ਛਿੱਤਰ ਪਰੇਡ ਕਰਾਂਗੇ ਜਿਹੜਾ ਦੁਨੀਆ ਦੇ ਲੋਕ ਵੇਖਣਗੇ। ਇਹ ਮੇਰੀ ਬੇਨਤੀ ਸਾਰਿਆਂ ਨੇ, ਪ੍ਰਸ਼ਾਸਨ ਨੇ, ਸਰਕਾਰ ਨੇ ਪ੍ਰਵਾਨ ਕਰਨੀ, ਇਹਨੂੰ ਰੋਕਿਆ ਜਾਵੇ। ਜੇ ਨਾ ਰੋਕਿਆ ਤੇ ਜੇਕਰ ਖੂਨ ਖਰਾਬਾ ਹੋਇਆ, ਇਹਦਾ ਜ਼ਿੰਮੇਵਾਰ ਮੌਕੇ ਦਾ ਪ੍ਰਸ਼ਾਸਨ ਅਤੇ ਸਰਕਾਰ ਹੋਵੇਗੀ। ਦੁਬਾਰਾ ਫੇਰ ਮੈਂ ਬੇਨਤੀ ਕਰਦਾ ਸਮਲਿੰਗ ਭੋਗੀਆਂ ਨੂੰ ਕਿ ਜੇਕਰ ਤੁਸੀਂ ਇਹ ਭੈੜੀ ਹਰਕਤ ਕੀਤੀ ਤੇ ਤੁਹਾਡੀ ਛਿੱਤਰ ਪਰੇਡ ਉਹ ਕਰਾਂਗੇ ਜਿਹੜੇ ਤੁਸੀਂ ਯਾਦ ਰੱਖੋਗੇ।